ਤੁਸੀਂ ਵੇਖ ਸਕਦੇ ਹੋ ਜੀ, ਬਹੁਤ ਹੀ ਸੋਹਣੀ ਧਰਮਸ਼ਾਲਾ ਇਹ ਤਿਆਰ ਕੀਤੀ ਗਈ ਹੈ। ਉੱਪਰ ਤੁਸੀਂ ਸਾਹਮਣੇ ਵੇਖ ਸਕਦੇ ਹੋ ਬਈ, ਪੰਜਾਬੀ ਦੇ ਅੱਖਰਾਂ ਦਾ ਬਹੁਤ ਹੀ ਸੋਹਣਾ ਡਿਜ਼ਾਈਨ ਤਿਆਰ ਕੀਤਾ ਹੋਇਆ ਤੇ ਜੋ ਕਿ ਬਹੁਤ ਹੀ ਖੂਬਸੂਰਤ ਲੱਗ ਰਿਹਾ।
1961 ਵੇਲੇ ਦੀ ਬਣੀ ਇਹ ਪੁਰਾਣੀ ਧਰਮਸ਼ਾਲਾ।
ਅੱਜ ਤੁਹਾਨੂੰ ਦਿਖਾਉਣੇ ਆ 1961 ਵੇਲੇ ਦੀ ਧਰਮਸ਼ਾਲਾ, ਲਾਕੀ ਪੱਤੀ, ਮੌੜ ਖੁਰਦ। 1961 ਵੇਲੇ ਦੀ ਬਣੀ ਹੋਈ ਹੈ ਜੀ ਆਹ ਧਰਮਸ਼ਾਲਾ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੀ ਬਣਾਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਆਓ ਜੀ, ਜੀ ਆਇਆਂ। ਜੰਗਲੇ ਵਗੈਰਾ ਲੱਗੇ ਹੋਏ ਸਰੀਏ ਵਾਲੇ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨ।
ਪਰਦੀ ਤੇ ਬਣਿਆ ਹੋਇਆ ਪੰਜਾਬੀ ਅੱਖਰਾਂ ਦਾ ਡਿਜ਼ਾਈਨ, ਜੋ ਇਹਨੂੰ ਬਹੁਤ ਹੀ ਵਧੀਆ ਲੁੱਕ ਦਿੰਦਾ ਗਾ। ਇਹ ਫਰੰਟ ਸਾਈਡ ਹੈ ਜੀ, ਦੇਖ ਸਕਦੇ ਤੁਸੀਂ, ਬਹੁਤ ਸੋਹਣਾ ਬਣਾਇਆ ਹੋਇਆ ਹੈਗਾ। ਹੁਣ ਚੱਲਦੇ ਹਾਂ ਆਪਾਂ ਅੰਦਰ ਜੀ। ਦਰਵਾਜ਼ੇ ਲੱਕੜ ਦੇ ਪੁਰਾਣੇ ਟਾਈਮ ਦੇ ਬਣੇ ਆ ਜਿਹੜੇ। ਬਣਾਉਣ ਵਾਲੇ ਬਾਈ ਨੇ ਵੀ ਰੀਝਾਂ ਹੀ ਲਾ ਤੀਆਂ। ਅੱਖਰ ਖੜਾਏ ਪਏ ਆ ਬਈ। ਬਹੁਤ ਸੋਹਣਾ ਡਿਜ਼ਾਈਨ ਕੀਤਾ ਗਾ ਪੰਜਾਬੀ ਅੱਖਰਾਂ ਦਾ। ਜੀ ਆਇਆਂ ਨੂੰ ਉੱਪਰ ਲਿਖਿਆ ਜੀ। ਜੰਗਲੇ ਲੋਹੇ ਦੇ ਸਰੀਆਂ ਵਾਲੇ, ਜਾਲੀਆਂ, ਰੌਸ਼ਨਦਾਨ। ਅੰਦਰਲਾ ਹਾਲ। ਹੁਣ ਚੱਲਦੇ ਆਪਾਂ ਦੂਸਰੀ ਸਾਈਡ।
ਬਹੁਤ ਸੋਹਣੀ ਬਣੀ ਹੋਈ ਆ ਬਈ ਧਰਮਸ਼ਾਲਾ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਡਿਜ਼ਾਈਨ ਦੇ ਜਾਲੀਆਂ ਵਗੈਰਾ ਲੱਗੀਆਂ ਨੇ। ਦੇਗ ਤੇਗ ਫਤਿਹ, ਗੋਲ ਆਕਾਰ ਦੇ ਗੁਲਾਈ ਵਾਲੇ ਥੰਮਲੇ, ਜਾਲੀਆਂ ਲੱਗੀਆਂ ਰੌਸ਼ਨਦਾਨ ਵਾਸਤੇ, ਜਾਲੀਦਾਰ ਰੌਸ਼ਨਦਾਨ ਨੇ। ਇਹ ਹੈ ਜੀ ਅੰਦਰੋਂ, ਅੰਦਰਲੀ ਸਾਈਡ ਹੈ ਇਹ।
ਇੱਕ ਤੇਰਾ ਸਹਾਰਾ।
ਬਣੀ ਹੋਈ ਆ ਬਈ। ਆ ਇਹਦੀ ਬੈਕ ਸਾਈਡ ਆ ਜੀ। ਸਤਿਗੁਰੂ ਤੇਰੀ ਓਟ। ਉੱਪਰ ਜਾਣ ਵਾਸਤੇ ਪੌੜੀਆਂ ਵੀ। ਚਾਰ ਦੀਵਾਰੀ ਪਰਦੀ ਦਾ ਦੇਖੋ ਜੀ, ਕਿੰਨਾ ਵਧੀਆ ਡਿਜ਼ਾਈਨ ਬਣਾਇਆ।
ਸਾਡੀ ਵੀਡੀਓ ਲੱਗੀ ਜੇ ਵਧੀਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰ ਦਿਓ, ਤਾਂ ਕਿ ਆਉਣ ਵਾਲੇ ਟਾਈਮ 'ਚ ਤੁਹਾਡੇ ਲਈ ਹੋਰ ਵੀ ਵਧੀਆ ਵੀਡੀਓ ਲੈ ਕੇ ਆ ਸਕੀਏ। ਧੰਨਵਾਦ।